ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜੇ ਇਹਦੇ ਲਈ ਮੈਂ ਦੁਨੀਆ ਵੱਢ ਸਕਣਾ ਤੇ ਵੱਢ ਮੈਂ ਪੁੱਤਰ ਵੀ ਸਕਣਾ। ਓਏ ਤੇਰੇ ਪਿਸਤੌਲ 'ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਹਿੱਕ 'ਚ ਨੇ।
ਤੁਹਾਡੀ ਤੋਰ ਦੇ ਬੜੇ ਦੀਵਾਨੇ ਨੇ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਇੱਥੇ ਆਏ ਹੋ। ਅਸੀਂ ਗੁਰੂ ਕੀ ਨਗਰੀ ਆਏ ਹਾਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਸਤੇ ਕਿ ਸਾਡੀ ਫਿਲਮ ਆਉਣ ਵਾਲੀ ਹੈ 31 ਜਨਵਰੀ ਨੂੰ, ਜਿਸ ਦਾ ਨਾਮ ਹੈ ਮਝੈਲ, ਔਰ ਸਾਰੇ ਜਾਣੇ ਜ਼ਰੂਰ ਵੇਖ ਕੇ ਆਇਓ ਔਰ ਵਾਹਿਗੁਰੂ ਸਾਡੇ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ, ਮਾਲਕ ਅੱਗੇ ਇਹੋ ਅਰਦਾਸ ਕਰਦੇ ਹਾਂ ਜੀ, ਤੇ ਤੁਸੀਂ ਸਾਡੀ ਸਪੋਰਟ ਕਰੋ, ਬਸ ਜੀ ਇਹੋ ਗੱਲ ਹੈ।
ਸਾਰੇ ਮਲਵਈ ਨੇ ਤੇ ਡਾਇਲਾਗ ਕਿੱਦਾਂ ਭਾਜੀ ਬੋਲੇ ਗਏ ਨੇ ਵਿੱਚ?
ਕੀ ਖਾਸ ਲਿਆਂਦਾ ਗਿਆ ਇਸ ਵਾਰ?
ਹਾਂਜੀ, ਉਹ ਆਪਾਂ ਸਾਰੇ ਜਿਸ ਤਰ੍ਹਾਂ ਵੀਰ ਨੇ ਕਿਹਾ ਵੀ ਪੰਜਾਬੀ ਹਾਂ, ਲੇਕਿਨ ਹਰ ਇਲਾਕੇ ਦਾ ਇੱਕ ਖੂਬਸੂਰਤੀ ਹੈ ਜ਼ਬਾਨ ਦੀ। ਫਿਲਮ ਦਾ ਨਾਂ ਜੇ ਮਝੈਲ ਹੈ ਤਾਂ ਜ਼ਬਾਨ ਵੀ ਕੁਦਰਤੀ ਗੱਲ ਹੈ ਇੱਥੋਂ ਦੀ ਹੋਣੀ ਚਾਹੀਦੀ ਹੈ, ਤੇ ਅਸੀਂ ਕੋਸ਼ਿਸ਼ ਕੀਤੀ ਹੈ ਇਸੇ ਤਰ੍ਹਾਂ ਦੀ ਜ਼ਬਾਨ ਬੋਲੀਏ ਜਿਹੜੀ ਜ਼ਰੂਰੀ ਸੀ ਇਸ ਫਿਲਮ ਲਈ। ਤਾਂ ਬਸ ਇਹ ਸਾਰਿਆਂ ਨੇ ਆਪਣੇ ਆਪਣੇ ਢੰਗ ਨਾਲ ਨਾ ਵਧੀਆ ਕੋਸ਼ਿਸ਼ ਕੀਤੀ ਹੈ, ਸਾਰੀ ਅੱਛੀ ਬੋਲੀ ਹੈ ਸਾਰਿਆਂ
ਤੁਹਾਡਾ ਵੀ ਡਾਇਲਾਗ ਬੜਾ ਮਕਬੂਲ ਹੋ ਰਿਹਾ।
ਤੁਹਾਡੀ ਤੋਰ ਦੇ ਬੜੇ ਦੀਵਾਨੇ ਨੇ ਸਾਰੇ।
ਮੈਨੂੰ ਤਾਂ ਖੁਦ ਨਹੀਂ ਪਤਾ ਜੀ ਕੀ ਹੈ ਜੀ ਖਾਸ ਗੱਲ ਹੈ, ਲੇਕਿਨ ਸਾਰੇ ਇੰਨਾ ਪਿਆਰ ਦਿੰਦੇ ਆ। ਜਦੋਂ ਕੋਈ ਆਪਣਾ ਹੁੰਦਾ ਹੈ ਨਾ, ਕੋਈ ਭਰਾ ਲੱਗਦਾ ਹੈ, ਕੋਈ ਬੱਚਾ ਲੱਗਦਾ, ਉਹਦਾ ਸਾਰਾ ਕੁਝ ਹੀ ਵਧੀਆ ਲੱਗੀ ਜਾਂਦਾ ਹੁੰਦਾ ਹੈ। ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦੇ ਪਿਆਰ ਦੀ ਮਿਹਰਬਾਨੀ ਹੈ ਜੀ।
ਉਹ ਡਾਇਲਾਗ ਤੁਹਾਡਾ ਵੀ ਮਕਬੂਲ ਬਹੁਤ ਹੋ ਰਿਹਾ ਜਿਹੜਾ।
ਹਾਂਜੀ, ਮੇਰਾ ਡਾਇਲੌਗ ਵੀ ਕਾਫੀ ਇਹਦੇ ਚ ਨਾ ਟ੍ਰੇਲਰ ਦੇ ਵਿੱਚ ਸਾਰਿਆਂ ਨੇ ਪਸੰਦ ਕੀਤੇ ਹੈ। ਤਾਂ ਮੇਰਾ ਇੱਕ ਡਾਇਲੌਗ ਸੀ ਜਿਹੜਾ ਜ਼ਿਆਦਾ, ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜੇ ਇਹਦੇ ਲਈ ਮੈਂ ਦੁਨੀਆ ਵੱਢ ਸਕਣਾ ਤੇ ਵੱਢ ਮੈਂ ਪੁੱਤਰ ਵੀ ਸਕਣਾ। ਓਏ ਤੇਰੇ ਪਿਸਤੌਲ 'ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਹਿੱਕ 'ਚ ਨੇ। ਸ਼ੁਕਰੀਆ।
ਹੋਰ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ 31 ਤਰੀਕ ਨੂੰ?
ਹਾਂਜੀ, ਬਸ ਇਹੋ ਅਸੀਂ ਤਾਂ ਬੇਨਤੀ ਕਰਦੇ ਹਾਂ ਜੀ ਸਾਰਿਆਂ ਨੂੰ ਕਿ 31 ਨੂੰ ਸਾਡੀ ਫਿਲਮ ਜਿਹੜੀ ਮਝੈਲ ਰਿਲੀਜ਼ ਹੋਣ ਵਾਲੀ ਹੈ, ਸਾਰੇ ਜ਼ਰੂਰ ਵੇਖ ਕੇ ਆਇਓ। ਬਹੁਤ ਅੱਛੀ ਫਿਲਮ ਬਣੀ ਹੈ, ਅਸੀਂ ਬੜੀ ਮਿਹਨਤ ਨਾਲ ਬਣਾਈ ਹੈ ਸਾਰਿਆਂ ਨੇ, ਤੇ ਹਮੇਸ਼ਾ ਤੁਹਾਡਾ ਸਾਰਿਆਂ ਦਾ ਸਾਥ ਮਿਲਦਾ ਰਿਹਾ ਹੈ ਔਰ ਅਸੀਂ ਇਹੋ ਉਮੀਦ ਰੱਖਦੇ ਹਾਂ ਕਿ ਅੱਗੇ ਨੂੰ ਵੀ ਤੁਹਾਡਾ ਸਾਥ
ਜਨਰ ਕਿੱਦਾਂ ਦਾ ਭਾਜੀ?
ਇਸ ਤਰ੍ਹਾਂ ਹੀ ਸਰ ਅੱਗੇ-
ਰੋਮਾਂਟਿਕ ਹੈ?
ਰੋਮਾਂਟਿਕ ਘੱਟ ਹੈ ਜੀ ਵੈਸੇ, ਕਹਾਣੀ ਤੇ ਜ਼ੋਰ ਜ਼ਿਆਦਾ ਹੈ ਤੇ ਐਕਸ਼ਨ ਵਾਲੀ ਕਹਾਣੀ ਵੀ ਕਹਿ ਸਕਦੇ ਆ। ਵਿੱਚ ਐਕਸ਼ਨ ਦੇ ਵਿੱਚੋਂ, ਐਕਸ਼ਨ ਵਾਲੇ ਡਾਇਲੌਗਸ ਦੇ ਵਿੱਚੋਂ ਕਾਮੇਡੀ ਵੀ ਨਿਕਲਦੀ ਹੈ ਆਪਣੇ ਆਪ ਜਿਵੇਂ ਨਿਕਲਦੀ। ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜੇ ਇਹਦੇ ਲਈ ਮੈਂ ਦੁਨੀਆ ਵੱਢ ਸਕਣਾ ਤੇ ਵੱਢ ਮੈਂ ਪੁੱਤਰ ਵੀ ਸਕਣਾ। ਓਏ ਤੇਰੇ ਪਿਸਤੌਲ 'ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਹਿੱਕ 'ਚ ਨੇ।
ਤੁਹਾਡੀ ਤੋਰ ਦੇ ਬੜੇ ਦੀਵਾਨੇ ਨੇ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੇ ਇੱਥੇ ਆਏ ਹੋ। ਅਸੀਂ ਗੁਰੂ ਕੀ ਨਗਰੀ ਆਏ ਹਾਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਨ ਵਾਸਤੇ ਕਿ ਸਾਡੀ ਫਿਲਮ ਆਉਣ ਵਾਲੀ ਹੈ 31 ਜਨਵਰੀ ਨੂੰ, ਜਿਸ ਦਾ ਨਾਮ ਹੈ ਮਝੈਲ, ਔਰ ਸਾਰੇ ਜਾਣੇ ਜ਼ਰੂਰ ਵੇਖ ਕੇ ਆਇਓ ਔਰ ਵਾਹਿਗੁਰੂ ਸਾਡੇ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ, ਮਾਲਕ ਅੱਗੇ ਹੋਰ ਅਰਦਾਸ ਕਰਦੇ ਹਾਂ ਜੀ, ਤੇ ਤੁਸੀਂ ਸਾਡੀ ਸਪੋਰਟ ਕਰੋ, ਬਸ ਜੀ ਇਹੋ ਗੱਲ ਹੈ।
ਸਾਰੇ ਮਲਵਈ ਨੇ ਤੇ ਮਝੈਲ ਡਾਇਲਾਗ ਕਿੱਦਾਂ ਭਾਜੀ ਬੋਲੇ ਗਏ ਨੇ ਵਿੱਚ?
ਦਰਸ਼ਕਾਂ ਦੇ ਲਈ ਕੀ ਖਾਸ ਲਿਆਂਦਾ ਗਿਆ ਇਸ ਵਾਰ?
ਹਾਂਜੀ, ਉਹ ਆਪਾਂ ਸਾਰੇ ਜਿਸ ਤਰ੍ਹਾਂ ਵੀਰ ਨੇ ਕਿਹਾ ਵੀ ਪੰਜਾਬੀ ਆ, ਲੇਕਿਨ ਹਰ ਇਲਾਕੇ ਦਾ ਇੱਕ ਖੂਬਸੂਰਤੀ ਹੈ ਜ਼ਬਾਨ ਦੀ। ਫਿਲਮ ਦਾ ਨਾਂ ਜੇ ਮਝੈਲ ਹੈ ਤਾਂ ਜ਼ਬਾਨ ਵੀ ਕੁਦਰਤੀ ਗੱਲ ਹੈ ਇੱਥੋਂ ਦੀ ਹੋਣੀ ਚਾਹੀਦੀ ਹੈ, ਤੇ ਅਸੀਂ ਕੋਸ਼ਿਸ਼ ਕੀਤੀ ਹੈ ਇਸੇ ਤਰ੍ਹਾਂ ਦੀ ਜ਼ਬਾਨ ਬੋਲੀਏ ਜਿਹੜੀ ਜ਼ਰੂਰੀ ਸੀ ਇਸ ਫਿਲਮ ਲਈ। ਤਾਂ ਬਸ ਇਹ ਸਾਰਿਆਂ ਨੇ ਆਪਣੇ ਆਪਣੇ ਢੰਗ ਨਾਲ ਨਾ ਵਧੀਆ ਕੋਸ਼ਿਸ਼ ਕੀਤੀ ਹੈ, ਸਾਰੀ ਅੱਛੀ ਬੋਲੀ ਹੈ ਸਾਰਿਆਂ
ਤੁਹਾਡਾ ਵੀ ਡਾਇਲਾਗ ਬੜਾ ਮਕਬੂਲ ਹੋ ਰਿਹਾ।
ਗਿੱਲ ਸਾਹਿਬ, ਤੁਹਾਡੀ ਤੋਰ ਦੇ ਬੜੇ ਦੀਵਾਨੇ ਨੇ ਸਾਰੇ।
ਮੈਨੂੰ ਤਾਂ ਖੁਦ ਨਹੀਂ ਪਤਾ ਜੀ ਕੀ ਹੈ ਜੀ ਖਾਸ ਗੱਲ ਹੈ, ਲੇਕਿਨ ਸਾਰੇ ਇੰਨਾ ਪਿਆਰ ਦਿੰਦੇ ਆ। ਜਦੋਂ ਕੋਈ ਆਪਣਾ ਹੁੰਦਾ ਹੈ ਨਾ, ਕੋਈ ਭਰਾ ਲੱਗਦਾ ਹੈ, ਕੋਈ ਬੱਚਾ ਲੱਗਦਾ, ਉਹਦਾ ਸਾਰਾ ਕੁਝ ਹੀ ਵਧੀਆ ਲੱਗੀ ਜਾਂਦਾ ਹੁੰਦਾ ਹੈ। ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦਾ ਪਿਆਰ ਦੀ ਮਿਹਰਬਾਨੀ ਹੈ ਜੀ ਸਾਰੀ।
ਕੋਈ ਡਾਇਲਾਗ ਤੁਹਾਡਾ ਵੀ ਮਕਬੂਲ ਬਹੁਤ ਹੋ ਰਿਹਾ ਜਿਹੜਾ।
ਹਾਂਜੀ, ਮੇਰਾ ਡਾਇਲੌਗ ਵੀ ਕਾਫੀ ਇਹਦੇ ਚ ਨਾ ਟ੍ਰੇਲਰ ਦੇ ਵਿੱਚ ਸਾਰਿਆਂ ਨੇ ਪਸੰਦ ਕੀਤੇ ਹੈ। ਤਾਂ ਮੇਰਾ ਇੱਕ ਡਾਇਲੌਗ ਸੀ ਜਿਹੜਾ ਜ਼ਿਆਦਾ, ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜੇ ਇਹਦੇ ਲਈ ਮੈਂ ਦੁਨੀਆ ਵੱਢ ਸਕਣਾ ਤੇ ਵੱਢ ਮੈਂ ਪੁੱਤਰ ਵੀ ਸਕਣਾ। ਓਏ ਤੇਰੇ ਪਿਸਤੌਲ ਚ ਇੰਨੀਆਂ ਗੋਲੀਆਂ ਨਹੀਂ ਹੋਣੀਆਂ ਜਿੰਨੀਆਂ ਜੱਟ ਦੀ ਹਿੱਕ ਚ ਨੇ।
ਵਾਹ ਜੀ।
ਸ਼ੁਕਰੀਆ।
ਹੋਰ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ 31 ਤਰੀਕ ਨੂੰ ਫਿਲਮ ਰਿਲੀਜ਼
ਪੰਜਾਬ ਦੇ ਲੋਕਾਂ ਨੂੰ ਮੈਸੇਜ ਕੀ ਦੇਣਾ
ਹਾਂਜੀ, ਬਸ ਇਹੋ ਅਸੀਂ ਤਾਂ ਬੇਨਤੀ ਕਰਦੇ ਹਾਂ ਜੀ ਸਾਰਿਆਂ ਨੂੰ ਕਿ 31 ਨੂੰ ਸਾਡੀ ਫਿਲਮ ਜਿਹੜੀ ਮਝੈਲ ਰਿਲੀਜ਼ ਹੋਣ ਵਾਲੀ ਹੈ, ਸਾਰੇ ਜ਼ਰੂਰ ਵੇਖ ਕੇ ਆਇਓ।
ਹੋਣ ਜਾ ਰਹੀ ਹੈ?
ਬਹੁਤ ਅੱਛੀ ਫਿਲਮ ਬਣੀ ਹੈ, ਅਸੀਂ ਬੜੀ ਮਿਹਨਤ ਨਾਲ ਬਣਾਈ ਹੈ ਸਾਰਿਆਂ ਨੇ, ਤੇ ਹਮੇਸ਼ਾ ਤੁਹਾਡਾ ਸਾਰਿਆਂ ਦਾ ਸਾਥ ਮਿਲਦਾ ਰਿਹਾ ਹੈ ਔਰ ਅਸੀਂ ਇਹੋ ਉਮੀਦ ਰੱਖਦੇ ਹਾਂ ਕਿ ਅੱਗੇ ਨੂੰ ਵੀ ਤੁਹਾਡਾ ਸਾਥ ਇਵੇਂ ਮਿਲੇਗਾ।
ਜਨਰ ਕਿਦਾਂ ਦਾ ਭਾਜੀ ਤੇ ਫਿਲਮ ਦਾ ਕਿਦਾਂ, ਰੋਮਾਂਟਿਕ ਹੈ?
ਇਸ ਤਰ੍ਹਾਂ ਹੀ ਸਰ ਅੱਗੇ
ਰੋਮਾਂਟਿਕ ਘੱਟ ਹੈ ਜੀ ਵੈਸੇ, ਕਹਾਣੀ ਤੇ ਜ਼ੋਰ ਜ਼ਿਆਦਾ ਹੈ, ਤੇ ਐਕਸ਼ਨ ਵਾਲੀ ਕਹਾਣੀ ਵੀ ਕਹਿ ਸਕਦੇ ਆ। ਵਿੱਚ ਐਕਸ਼ਨ ਦੇ ਵਿੱਚੋਂ, ਐਕਸ਼ਨ ਵਾਲੇ ਡਾਇਲੌਗਸ ਦੇ ਵਿੱਚੋਂ ਕਾਮੇਡੀ ਵੀ ਨਿਕਲਦੀ ਹੈ ਆਪਣੇ ਆਪ ਜਿਵੇਂ ਨਿਕਲਦੀ ਹੈ।